ਕੀ ਹੋਇਆ ਜਦੋਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭੂਤਾਂ ਵਾਲੇ ਖੂਹ ਦੇ ਕੋਲ ਗਏ? ਦੋਸਤੋ, ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਦੇ ਨਾਲ ਬਹੁਤ ਸਾਰੇ ਪਿੰਡਾਂ ਵਿੱਚ ਲੰਘਦੇ ਹੋਏ ਦੀਨੇ ਕਾਂਗਰ ਦੀ ਧਰਤੀ ਤੇ ਪਹੁੰਚੇ। ਇਹ ਉਹੀ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਵੀ ਲਿਖਿਆ ਸੀ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਭਗਤਾ ਭਾਈ ਕੇ ਪਿੰਡ ਪਹੁੰਚਦੇ ਹਨ, ਜਿੱਥੇ ਜਗ੍ਹਾ ਤੇ ਦਸਮ ਪਿਤਾ ਇਸ ਖੂਹ ਤੇ ਜਾ ਕੇ ਰੁਕਦੇ ਹਨ। ਇਹ ਉਹ ਖੂਹ ਸੀ ਜਿਸ ਨੂੰ ਰਾਤੋਂ ਰਾਤ ਭੂਤਾਂ ਨੇ ਬਣਾਇਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਪਹੁੰਚਦੇ ਹਨ ਤੇ ਉੱਥੇ ਦੇਖਦੇ ਹਨ ਕਿ ਇੱਥੇ ਇੱਕ ਪਿੱਪਲ ਦੇ ਦੇਖਦੇ ਹਨ ਕਿ ਪਿੱਪਲ ਦਾ ਬਹੁਤ ਵੱਡਾ ਦਰਖਤ ਸੀ, ਜਿੱਥੇ ਉਹ ਖੂਹ ਸੀ ਜਿਸ ਨੂੰ ਰਾਤੋਂ ਰਾਤ ਭੂਤਾਂ ਨੇ ਬਣਾਇਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਪਹੁੰਚੇ ਹਨ ਤੇ ਉੱਥੇ ਦੇਖਦੇ ਹਨ ਕਿ ਇੱਥੇ ਇੱਕ ਪਿੱਪਲ ਦਾ ਬਹੁਤ ਵੱਡਾ ਦਰਖਤ ਸੀ, ਜਿਸ ਦੀ ਛਾਂ ਬਹੁਤ ਗੂੜ੍ਹੀ ਸੀ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਘੋੜਿਆਂ ਦੀ ਕਮਾਨ ਸਿੰਘਾਂ ਦੇ ਹੱਥ ਵਿੱਚ ਫੜਾ ਦਿੱਤੀ। ਫਿਰ ਸਿੰਘਾਂ ਨੇ ਇੱਥੇ ਗਲੀਚੇ ਵਿਛਾਏ ਤੇ ਫਿਰ ਸਾਰੇ ਸਿੰਘਾਂ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਗਲੀਚੇ ਤੇ ਉੱਪਰ ਸੱਜ ਗਏ। ਜਦੋਂ ਗੁਰੂ ਗੋਬਿੰਦ ਸਿੰਘ ਜੀ ਗਲੀਚੇ ਉੱਪਰ ਬੈਠਦੇ ਹਨ ਤਾਂ ਉਹਨਾਂ ਨੇ ਆਪਣੀ ਨਜ਼ਰ ਚਾਰੇ ਪਾਸੇ ਘੁਮਾਈ। ਉਹ ਦੇਖਦੇ ਹਨ ਕਿ ਇੱਕ ਖੂਹ ਦੀ ਚਿਣਾਈ ਹੋਈ ਸੀ। ਇਹ ਖੂਹ ਬਿਲਕੁਲ ਨਵਾਂ ਨਵਾਂ ਹੀ ਬਣਿਆ ਹੋਇਆ ਸੀ। ਜਦੋਂ ਹੀ ਗੁਰੂ ਗੋਬਿੰਦ ਸਿੰਘ ਜੀ ਉੱਥੇ ਗਲੀਚੇ ਉੱਪਰ ਬਿਰਾਜਮਾਨ ਹੋਏ ਤਾਂ ਗਲੀਚੇ ਉੱਪਰ ਬਿਰਾਜਮਾਨ ਹੋ ਜਾਂਦੇ ਹਨ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਇੱਕ ਆਦਮੀ ਆਉਂਦਾ ਹੈ। ਉਹ ਆਦਮੀ ਦਸਮ ਪਿਤਾ ਜੀ ਕੋਲ ਆ ਕੇ ਨਮਸਕਾਰ ਕਰਦਾ ਹੈ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਬੜੇ ਸਤਿਕਾਰ ਨਾਲ ਤੇ ਪਿਆਰ ਭਾਵਨਾ ਨਾਲ ਉਸ ਨੂੰ ਕਹਿੰਦੇ ਹਨ, ਆਓ ਪਿਆਰੇ। ਗੁਰੂ ਗੋਬਿੰਦ ਸਿੰਘ ਜੀ ਉਸ ਆਦਮੀ ਤੋਂ ਪੁੱਛਦੇ ਹਨ ਕਿ ਇਹ ਨਵਾਂ ਖੂਹ ਕੌਣ ਬਣਵਾ ਰਿਹਾ ਹੈ ਅਤੇ ਇਹ ਪਿੰਡ ਕਿਸ ਦਾ ਹੈ ਤੇ ਜਿਹੜੇ ਇੱਥੇ ਘਰ ਵਸਦੇ ਹਨ ਇਹ ਕਿਸ ਦੇ ਹਨ? ਫਿਰ ਉਹ ਆਦਮੀ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਦਾ ਹੈ, ਇਹ ਭਾਈ ਬਹਿਲੋ ਜੀ ਦਾ ਪੋਤਾ ਹੈ। ਉਹਨਾਂ ਬੰਸਸ ਦੇ ਹੀ ਬਹੁਤ ਸਾਰੇ ਲੋਕ ਇਸ ਪਿੰਡ ਵਿੱਚ ਰਹਿੰਦੇ ਹਨ। ਸਾਰੇ ਉਸ ਨੂੰ ਭਗਤਾ ਭਗਤਾ ਕਹਿ ਕੇ ਬੁਲਾਉਂਦੇ ਹਨ ਤੇ ਉਹਨਾਂ ਨੇ ਭੂਤਾਂ ਤੋਂ ਇਹ ਖੂਹ ਤੇ ਇੱਟਾਂ ਲਵਾਈਆਂ ਹਨ। ਇਹ ਸੁਣ ਕੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਭਾਈ ਬਹਿਲੋ ਸਭ ਤੋਂ ਪਹਿਲਾਂ। ਫਿਰ ਇਹ ਸੁਣ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਨਾਲ ਸਿੱਖਾਂ ਨੇ ਉਹਨਾਂ ਨੂੰ ਪੁੱਛਿਆ, ਸਤਿਗੁਰ ਸੱਚੇ ਪਾਤਸ਼ਾਹ ਜੀ, ਇਹ ਭਾਈ ਬਹਿਲੋ ਜੀ ਕੌਣ ਹਨ? ਫਿਰ ਦਸਮ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਭਾਈ ਬਹਿਲੋ ਜੀ ਇੱਕ ਮਹਾਂਪੁਰਖ ਸਨ ਬਹਿਲੋ ਜੀ, ਜਿਨ੍ਹਾਂ ਦੇ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਤੋਂ ਗੁਰਸਿੱਖੀ ਦੀ ਦਾਤ ਪ੍ਰਾਪਤ ਕਰਕੇ ਮਾਲਵੇ ਦੇ ਇਲਾਕੇ ਵਿੱਚ ਨਾਮ ਦੇ ਛਿੱਟੇ ਮਾਰੇ, ਸਾਂਝਾ ਉਪਦੇਸ਼ ਦਿੱਤਾ। ਮਾਲਵੇ ਦੇ ਜ਼ਿਲ੍ਹਾ ਮਾਨਸਾ ਵਿਖੇ ਇੱਕ ਪਿੰਡ ਹੈ ਫੱਫੜਾ ਭਾਈਕੇ। ਇਹ ਪਿੰਡ ਪਹਿਲਾਂ ਪਟਿਆਲਾ ਰਿਆਸਤ ਵਿੱਚ ਸੀ। ਇਸ ਸੁਭਾਗੇ ਪਿੰਡ ਵਿੱਚ ਚੌਧਰੀ ਅੱਲਾ ਦਿੱਤਾ ਸਿੱਧੂ ਦੇ ਘਰ 16/10 ਸੰਤਮ ਨੂੰ ਭਾਈ ਬਹਿਲੋ ਜੀ ਦਾ ਜਨਮ ਹੋਇਆ। ਭਾਈ ਬਹਿਲੋ ਜੀ ਦਾ ਪਰਿਵਾਰ ਇੱਕ ਮੁਸਲਿਮ ਪੀਰ ਸਖੀ ਸਰਵਰ ਦਾ ਉਪਾਸਕ ਸੀ। ਉਹ ਸ਼ੁਰੂ ਵਿੱਚ ਆਪ ਜੀ ਵੀ ਉਹਨਾਂ ਤੋਂ ਬਹੁਤ ਪ੍ਰਭਾਵਿਤ ਸਨ। ਪਰ ਸੰਤਮ 1640 ਵਿੱਚ ਆਪ ਜੀ ਅੰਮ੍ਰਿਤਸਰ ਗਏ। ਉੱਥੇ ਹੀ ਆਪ ਜੀ ਦਾ ਮਿਲਾਪ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਹੋਇਆ। ਗੁਰੂ ਅਰਜਨ ਗੁਰੂ ਜੀ ਉਸ ਸਮੇਂ ਰਾਮਦਾਸ ਸਰੋਵਰ ਦੀ ਸੇਵਾ ਕਰਵਾ ਰਹੇ ਸੀ। ਗੁਰੂ ਜੀ ਦੇ ਦਰਸ਼ਨ ਕਰਕੇ ਆਪ ਦੇ ਮਨ ਤੇ ਡੂੰਘਾ ਪ੍ਰਭਾਵ ਪਿਆ। ਗੁਰੂ ਜੀ ਦੇ ਦਰਸ਼ਨਾਂ ਵਿੱਚ ਆਪ ਜੀ ਅਕਾਲ ਪੁਰਖ ਦੇ ਦਰਸ਼ਨ ਹੋਏ। ਆਪ ਜੀ ਨੇ ਜੀਵਨ ਦੇ ਸਾਰੇ ਸੁੱਖ ਤਿਆਗ ਕੇ ਗੁਰੂ ਜੀ ਸਿੱਖਿਆ ਅਨੁਸਾਰ ਜੀਵਨ ਜਿਉਣ ਦਾ ਸੰਕਲਪ ਲਿਆ। ਅੰਮ੍ਰਿਤਸਰ ਵਿੱਚ ਆਪ ਜੀ ਸਰੋਵਰ ਦੀ ਸੇਵਾ ਵਿੱਚ ਜੁਟ ਗਏ। ਉਦੋਂ ਜਦੋਂ ਸਰੋਵਰ ਲਈ ਇੱਟਾਂ ਦੀ ਜ਼ਰੂਰਤ ਪਈ, ਉਦੋਂ ਭਾਈ ਮਹਿਲੋ ਜੀ ਸੇਵਾ ਵਿੱਚ ਜੁਟ ਗਏ। ਇੱਟਾਂ ਦੀ ਸੇਵਾ ਕਰਦੇ ਕਰਦੇ ਆਪ ਜੀ ਨੂੰ ਇੱਕ ਘੁਮਿਆਰ ਨੇ ਦੱਸਿਆ ਕਿ ਆਵੇ ਇਹ ਜੇਕਰ ਕੂੜਾ ਕਰਕਟ ਪਾਇਆ ਜਾਵੇ ਤਾਂ ਇੱਟਾਂ ਵਧੀਆ ਪੱਕਦੀਆਂ ਹਨ। ਆਪ ਜੀ ਨੇ ਪੂਰੇ ਸ਼ਹਿਰ ਵਿੱਚੋਂ ਕੂੜਾ ਕਰਕਟ ਆਦਿ ਇਕੱਠਾ ਕਰਕੇ ਗੱਡੇ ਨਾਲ ਢੋ ਕੇ ਆਵੇ ਵਿੱਚ ਪਾਇਆ। ਜਦੋਂ ਗੁਰੂ ਜੀ ਹਾਜ਼ਰੀ ਵਿੱਚ ਆਵਾ ਖੋਲ੍ਹਿਆ ਗਿਆ ਤਾਂ ਲਾਲ ਇੱਟਾਂ ਵੇਖ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ। ਧੰਨ ਗੁਰੂ ਅਰਜਨ ਦੇਵ ਜੀ ਨੇ ਇਹ ਕਿਹਾ ਸੀ, ਭਾਈ ਬਹਿਲੋ ਸਭ ਤੋਂ ਪਹਿਲੋਂ ਤੇ ਧੰਨ ਗੁਰੂ ਅਰਜਨ ਦੇਵ ਜੀ ਆਪਣੇ ਸਿੱਖ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਿਆ ਕਰਦੇ ਸਨ। ਹੁਣ ਜੋ ਭਾਈ ਬਹਿਲੋ ਦੀ ਅੱਗੇ ਵੰਸ਼ ਦੀ ਉਹ ਫੱਫੜੇ ਭਾਈ ਕੇ ਹੀ ਕਿਹਾ ਕਰਦੀ ਸੀ। ਭਾਈ ਭਗਤਾ ਜੀ ਭਾਈ ਬਹਿਲੋ ਜੀ ਦੇ ਪੋਤੇ ਸਨ। ਹੁਣ ਅੱਗੇ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਮੁਖੋਂ ਫਰਮਾਉਂਦੇ ਸਨ ਕਿ ਪੈਸੇ ਲੱਗਣ ਪਾਤਸ਼ਾਹ ਕੇ ਸਮੂਹ ਨੌ ਪਿੰਡ ਦੇ। ਉੱਥੇ ਬੈਠੇ ਸਾਰੇ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਹਨ, ਸਾਨੂੰ ਸਮਝ ਨਹੀਂ ਲੱਗੀ, ਅਸੀਂ ਇਹ ਕਥਾ ਆਪਣੇ ਕੰਨੀਂ ਸੁਣਨਾ ਚਾਹੁੰਦੇ ਹਾਂ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਹਨ, ਤੁਰਕਾਂ ਦਾ ਇੱਕ ਬਹੁਤ ਵੱਡਾ ਦੀਵਾਨ ਹੁੰਦਾ ਸੀ, ਜਿਸ ਨਾਮ ਰਾਮੂ ਸੀ।
ਰਾਮੂ ਦੇ ਘਰੇ ਇੱਕ ਲੜਕੀ ਰਿਹਾ ਕਰਦੀ ਸੀ। ਦਸ਼ਮ ਪਿਤਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਉਹ ਰਾਮੂ ਹੁਣ ਅਨੰਦਪੁਰ ਸਾਹਿਬ ਆਇਆ ਤੇ ਭਰੀ ਸਭਾ ਵਿੱਚ ਉੱਥੇ ਆ ਕੇ ਕਹਿੰਦਾ ਹੈ, ਮੇਰੀ ਲੜਕੀ ਨੂੰ ਭੂਤ ਚਿੰਬੜਿਆ ਹੋਇਆ ਹੈ ਤੇ ਜੇਕਰ ਇਹ ਸਿੱਖ ਸੁਚੇਤ ਹੈ, ਉਸ ਭੂਤ ਨੂੰ ਕੱਢ ਦੇਵੇ। ਮੈਂ ਬਹੁਤ ਸਾਰੇ ਉਪਚਾਰ ਕਰਾਏ ਹਨ, ਇਲਾਜ ਕਰਾਏ ਹਨ, ਪਰ ਉਹ ਭੂਤ ਨਹੀਂ ਨਿਕਲਿਆ। ਫਿਰ ਸਭਾ ਵਿੱਚ ਬੈਠੀ ਸਾਰੀ ਸੰਗਤ ਭਾਈ ਭਗਤਾ ਵੱਲ ਜੀ ਦੇਖਦੇ ਹਨ, ਜੋ ਭਾਈ ਬਹਿਲੋ ਜੀ ਦੇ ਪੋਤੇ ਸੀ ਹੋਇਆ ਕਰਦੇ ਸਨ। ਹੁਣ ਭਾਈ ਭਗਤਾ ਜੀ ਰਾਮਾ ਨੂੰ ਕਹਿੰਦੇ ਹਨ ਕਿ ਚਿੰਤਾ ਨਾ ਕਰੋ, ਸਭ ਠੀਕ ਹੋ ਜਾਏਗਾ। ਇਹ ਸੁਣ ਕੇ ਹੁਣ ਰਾਮੂ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਭਾਈ ਭਗਤਾ ਜੀ ਬਹੁਤ ਜ਼ਿਆਦਾ ਸੇਵਾ ਕਰਦਾ ਹੈ ਤੇ ਉਸ ਨੂੰ ਆਪਣੇ ਨਾਲ ਲੈ ਕੇ ਲਾਹੌਰ ਚਲਿਆ ਜਾਂਦਾ ਹੈ। ਹੁਣ ਭਾਈ ਭਗਤਾ ਜੀ ਨੇ ਰਾਮੂ ਦੇ ਘਰ ਜਾ ਕੇ ਉਸਦੇ ਭੂਤ ਕੱਢ ਦਿੱਤੇ। ਫਿਰ ਇਸ ਤੋਂ ਖੁਸ਼ ਹੋ ਕੇ ਰਾਮੂ ਨੇ ਭਗਤਾ ਜੀ ਨੂੰ ਕਿਹਾ ਕਿ ਦੱਸੋ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ? ਫਿਰ ਭਾਈ ਭਗਤਾ ਜੀ ਨੇ ਉਸ ਨੂੰ ਆਪਣੇ ਕੰਮ ਬਾਰੇ ਦੱਸਿਆ। ਕਹਿਣ ਲੱਗਾ ਕਿ ਮੈਂ ਆਪਣੇ ਪਿੰਡ ਵਿੱਚ ਇੱਕ ਖੂਹ ਲਵਾਉਣਾ ਚਾਹੁੰਦਾ ਹਾਂ, ਪਰ ਉੱਥੇ ਨੇੜੇ ਪੱਕੀਆਂ ਇੱਟਾਂ ਨਹੀਂ ਮਿਲਦੀਆਂ ਹਨ। ਜੇ ਹੋ ਸਕਦਾ ਤਾਂ ਤੁਸੀਂ ਮੈਨੂੰ ਪੱਕੀਆਂ ਇੱਟਾਂ ਉੱਥੇ ਪਹੁੰਚਾ ਦਿਓ। ਰਾਮੂ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਕਹਿਣ ਲੱਗਾ, ਜਿੰਨੀਆਂ ਮਰਜ਼ੀ ਇੱਟਾਂ ਉੱਥੇ ਲੈ ਜਾਓ, ਜਿੰਨੀ ਤੁਹਾਡੀ ਜ਼ਰੂਰਤ ਹੈ। ਤੇ ਰਾਮੂ ਕਹਿੰਦਾ ਹੈ ਕਿ ਇੰਨੀ ਦੂਰ ਤੁਸੀਂ ਇੱਟਾਂ ਲੈ ਕੇ ਜਿਵੇਂ ਜਾਓਗੇ, ਇੱਟਾਂ ਇੰਨੀ ਦੂਰ ਘੋੜਿਆਂ ਊਠਾਂ ਉੱਤੇ ਨਹੀਂ ਲਿਜਾਈਆਂ ਜਾ ਸਕਦੀਆਂ, ਬਹੁਤ ਜ਼ਿਆਦਾ ਖਰਚਾ ਆ ਜਾਵੇਗਾ ਤੇ ਤੁਸੀਂ ਮੇਰੇ ਇਸ ਪ੍ਰਸ਼ਨ ਦਾ ਉੱਤਰ ਦਿਓ ਕਿ ਤੁਸੀਂ ਇੱਟਾਂ ਉੱਥੇ ਕਿਵੇਂ ਲੈ ਕੇ ਜਾਓਗੇ? ਭਾਈ ਭਗਤਾ ਕਹਿੰਦਾ ਹੈ ਕਿ ਤੁਸੀਂ ਮੈਨੂੰ ਇੱਟਾਂ ਦਿਓ, ਮੈਂ ਇੱਟਾਂ ਨੂੰ ਆਰਾਮ ਨਾਲ ਉੱਥੇ ਲੈ ਜਾਵਾਂਗਾ, ਉਹ ਵੀ ਰਾਤ ਵਿੱਚ ਹੀ ਲੈ ਜਾਵਾਂਗਾ। ਰਾਮੂ ਨੇ ਭਾਈ ਭਗਤਾ ਜੀ ਨੂੰ ਇੱਕ ਇੱਟ ਦਾ ਆਵਾ ਦੇ ਦਿੱਤਾ ਤੇ ਰਾਮੂ ਨੇ ਉੱਥੇ ਇਹ ਆਪਣਾ ਬੰਦਾ ਵੀ ਬਿਠਾ ਦਿੱਤਾ ਤਾਂ ਕਿ ਪਤਾ ਤਾਂ ਚੱਲੇ ਭਗਤਾ ਇੱਟਾਂ ਇੰਨੀ ਦੂਰ ਕਿਵੇਂ ਲੈ ਕੇ ਜਾਏਗਾ, ਉਹ ਵੀ ਸਿਰਫ ਇੱਕ ਰਾਤ ਵਿੱਚ। ਇਸ ਤੋਂ ਬਾਅਦ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਂਦੇ ਹਨ ਕਿ ਭਗਤੇ ਨੇ ਸਾਰੀਆਂ ਭੂਤਾਂ ਤੋਂ ਪ੍ਰੇਤਾਂ ਤੋਂ ਬੁਲਵਾ ਲਿਆ। ਸਾਰੇ ਭੂਤ ਪ੍ਰੇਤ ਭਗਤਾ ਜੀ ਦੇ ਵੱਸ ਵਿੱਚ ਸਨ। ਹੁਣ ਬਹੁਤੇ ਸਾਰੇ ਲੋਕ ਇਹ ਗੱਲ ਉੱਤੇ ਵੀ ਤਰਕ ਕਰਦੇ ਸਨ ਕਿ ਇਹ ਕਿਵੇਂ ਹੋ ਸਕਦਾ ਹੈ, ਪਰ ਧੰਨ ਸ਼੍ਰੀ ਅਰਜਨ ਦੇਵ ਜੀ ਬਾਣੀ ਸੁਖਮਨੀ ਸਾਹਿਬ ਜੀ ਵਿੱਚ ਵੀ ਲਿਖਿਆ ਹੋਇਆ ਹੈ, ਕੋਈ ਕੋਟੇ ਭੂਤ ਪ੍ਰੇਤ ਸ਼ੋਕ ਮਿਤਰਾਸ। ਮਤਲਬ ਜਿਸ ਚੀਜ਼ ਦਾ ਨਾਮ ਹੁੰਦਾ ਹੈ ਉਹ ਹੋ ਸਕਦੀ ਹੈ, ਪਰ ਉਸ ਦੇ ਨਾਂ ਤੇ ਜੋ ਲੋਕ ਪਖੰਡ ਕਰਦੇ ਹਨ, ਅੰਧ ਵਿਸ਼ਵਾਸ ਕਰਦੇ ਹਨ, ਉਹ ਸਭ ਗਲਤ ਹੈ। ਹੁਣ ਭਗਤਾ ਜੀ ਉਹਨਾਂ ਸਾਰੀਆਂ ਭੂਤਾਂ ਨੂੰ ਕਹਿੰਦੇ ਹਨ, ਇਹ ਇੱਟਾਂ ਚੁੱਕੋ ਇੱਥੋਂ, ਪੈਰ ਦੇ ਵਿੱਚ ਇਹਨਾਂ ਨੂੰ ਭਗਤੇ ਭਾਈ ਦੇ ਪਿੰਡ ਲੈ ਜਾਓ, ਜੋ ਰਾਮੂ ਦੇ ਆਪਣੇ ਨੌਕਰ ਬਿਠਾਇਆ ਸੀ। ਇਹ ਦੇਖਣ ਲਈ ਇੱਟਾਂ ਕਿਵੇਂ ਜਾ ਰਹੀਆਂ ਹਨ, ਉਸ ਨੂੰ ਕੁਝ ਵੀ ਪਤਾ ਨਹੀਂ ਚੱਲਿਆ ਤੇ ਨਾ ਹੀ ਉਸ ਨੂੰ ਕੁਝ ਵੀ ਦਿਖਾਈ ਦਿੱਤਾ। ਫਿਰ ਰਾਮੂ ਦਾ ਨੌਕਰ ਰਾਮੂ ਦੇ ਕੋਲ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਰੌਲਾ ਤਾਂ ਬਹੁਤ ਸੁਣਿਆ ਸੀ, ਪਰ ਕਿਸੇ ਦਾ ਨਾ ਤਾਂ ਰੂਪ ਦੇਖਿਆ ਹੈ ਤੇ ਨਾ ਹੀ ਰੰਗ ਦੇਖਿਆ ਹੈ ਅਤੇ ਨਾ ਹੀ ਕਿਸੇ ਦਾ ਮੈਨੂੰ ਕੋਈ ਅੰਗ ਪੈਰ ਦਿਸਿਆ ਹੈ। ਉਹ ਬਹੁਤ ਹੀ ਤੇਜ਼ੀ ਨਾਲ ਉਹ ਇੱਟਾਂ ਲੈ ਗਏ। ਰਾਮੂ ਇਸ ਗੱਲ ਤੋਂ ਬੜਾ ਹੈਰਾਨ ਹੋਇਆ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਕਹਿੰਦੇ ਹਨ ਕਿ ਅੱਜ ਭੂਤ ਪ੍ਰੇਤ ਭਾਈ ਭਗਤਾ ਜੀ ਦੀ ਮਜ਼ਦੂਰੀ ਕਰਦੇ ਹਨ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਖੁਸ਼ ਹੋ ਕੇ ਸਾਰੇ ਭੂਤ ਪ੍ਰੇਤਾਂ ਨੂੰ ਬਹਿਲੋ ਜੀ ਦੇ ਵੱਸ ਵਿੱਚ ਕਰ ਦਿੱਤੇ ਸੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।